Business Blaster ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚਰਚਾ ਕਰਾਂਗੇ ਕਿ ਨੁਕਸਾਨ ਤੋਂ ਕਿਵੇਂ ਉਭਰਨਾ ਹੈ। ਬਿਜ਼ਨਸ ਵਿੱਚ ਹਰ ਵੇਲੇ ਫਾਇਦਾ ਨਹੀਂ ਹੁੰਦਾ, ਕਦੇ ਨਾ ਕਦੇ ਨੁਕਸਾਨ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਉਸ ਦੇ ਵਿੱਚੋਂ ਕਿਵੇਂ ਬਾਹਰ ਨਿਕਲਣਾ ਹੈ, ਇਸ ਦੇ ਬਾਰੇ ਹੀ, ਇਸ ਵਿਸ਼ੇ ਤੇ ਹੀ ਅੱਜ ਅਸੀਂ ਗੱਲਬਾਤ ਕਰਾਂਗੇ। ਸੋ ਇਸ ਦਾ ਸਭ ਤੋਂ ਪਹਿਲਾ ਤਰੀਕਾ ਜੋ ਹੈ, ਉਹ ਹੈ ਕਿ ਆਪਣੇ ਫਾਈਨੈਂਸ਼ੀਅਲ ਰਿਕਾਰਡਸ ਦਾ ਰਿਵਿਊ ਕਰੋ। ਤੁਸੀਂ ਪੈਸੇ ਕਿੱਥੇ ਗੁਆ ਰਹੇ ਹੋ, ਇਸ ਦੀ ਸਪਸ਼ਟ ਤਸਵੀਰ ਪ੍ਰਾਪਤ ਕਰਨ ਲਈ ਆਪਣੇ ਫਾਈਨੈਂਸ਼ੀਅਲ ਰਿਕਾਰਡਸ ਦਾ ਧਿਆਨ ਨਾਲ ਰਿਵਿਊ ਕਰੋ। ਉਸ ਦੇ ਵਿੱਚ ਟ੍ਰੈਂਡਸ ਅਤੇ ਪੈਟਰਨਸ ਵੱਲ ਧਿਆਨ ਦੇਖੋ ਅਤੇ ਦੇਖੋ ਕਿ ਤੁਹਾਡਾ ਨੁਕਸਾਨ ਕਿੱਥੇ ਹੋ ਰਿਹਾ ਹੈ। ਸੋ ਫਾਈਨੈਂਸ਼ੀਅਲ ਰਿਕਾਰਡਸ ਨੂੰ ਚੰਗੀ ਤਰ੍ਹਾਂ ਵਾਚਣ ਨਾਲ ਅਸੀਂ ਆਪਣੇ ਨੁਕਸਾਨ ਦਾ ਕਾਰਨ ਜਿਹੜਾ ਹੈਗਾ ਪਤਾ ਲਗਾ ਸਕਦੇ ਹਾਂ। ਆਪਣੇ ਨੁਕਸਾਨ ਦੇ ਮੂਲ ਕਾਰਨ ਦੀ ਪਛਾਣ ਕਰੋ ਕਿ ਸਾਡੇ ਬਿਜ਼ਨਸ ਵਿੱਚ ਕਿਸ ਪੱਖ ਤੋਂ ਨੁਕਸਾਨ ਹੋ ਰਿਹਾ ਹੈ, ਕਿਸ ਕਾਰਨ ਨੁਕਸਾਨ ਹੋ ਰਿਹਾ ਹੈਗਾ। ਇਹ ਉੱਚ ਹਾਈ ਓਵਰਹੈਡ ਕਾਸਟ ਤੋਂ ਲੈ ਕੇ ਲੋ ਪ੍ਰੋਫਿਟ ਮਾਰਜਿਨ ਜਾਂ ਪੂਅਰ ਫਾਈਨੈਂਸ਼ੀਅਲ ਮੈਨੇਜਮੈਂਟ ਤੱਕ ਕੁਝ ਵੀ ਹੋ ਸਕਦਾ ਹੈ। ਹਾਈ ਓਵਰਹੈਡ ਕਾਸਟਸ, ਅਗਰ ਚੀਜ਼ ਦੀ ਕੀਮਤ ਜ਼ਿਆਦਾ ਪੈ ਰਹੀ ਹੈ ਸਾਨੂੰ, ਰਾਅ ਮਟੀਰੀਅਲ ਦੀ ਕੀਮਤ ਜ਼ਿਆਦਾ ਪੈ ਰਹੀ ਹੈ ਜਾਂ ਪ੍ਰੋਫਿਟ ਦਾ ਮਾਰਜਿਨ ਘੱਟ ਹੈ, ਉਸ ਦੇ ਮੁਕਾਬਲੇ ਸੇਲ ਪ੍ਰਾਈਸ ਜਿਹੜਾ ਹੈਗਾ ਸਾਡਾ ਬਹੁਤ ਘੱਟ ਹੈ, ਜਾਂ ਅਸੀਂ ਸਹੀ ਤਰੀਕੇ ਨਾਲ ਫਾਈਨੈਂਸ਼ੀਅਲ ਮੈਨੇਜਮੈਂਟ ਨਹੀਂ ਕਰ ਪਾ ਰਹੇ, ਤਾਂ ਇਹਨਾਂ ਸਾਰਿਆਂ ਦੇ ਕਾਰਨ ਹੀ ਨੁਕਸਾਨ ਹੋਣ ਦੀ ਸੰਭਾਵਨਾ ਜਿਹੜੀ ਹੈਗੀ ਹੈ ਵੱਧ ਜਾਂਦੀ ਹੈ। ਸੋ ਇੱਕ ਵਾਰ ਜਦੋਂ ਸਾਨੂੰ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ ਕਿ ਅਸੀਂ ਪੈਸੇ ਕਿੱਥੇ ਗੁਆ ਰਹੇ ਹਾਂ, ਤਾਂ ਆਪਣੇ ਨੁਕਸਾਨ ਦੇ ਮੂਲ ਕਾਰਨ ਨੂੰ ਵੀ ਪਤਾ ਲਗਾ ਲੈਂਦੇ ਹਾਂ। ਕੋਸਟਸ ਨੂੰ ਘਟਾਉਣ ਲਈ ਯੋਜਨਾ ਤਿਆਰ ਕਰੋ। ਸੋ ਫਿਰ ਅਸੀਂ ਕੀ ਕਰਨਾ ਹੈ? ਜੇ ਸਾਨੂੰ ਇਹ ਲੱਗਦਾ ਹੈ ਕਿ ਸਾਡਾ ਕੋਸਟ ਪ੍ਰਾਈਸ ਬਹੁਤ ਜ਼ਿਆਦਾ ਹੋ ਰਿਹਾ ਹੈ, ਜਿਸ ਦੇ ਕਾਰਨ ਪ੍ਰੋਫਿਟ ਦਾ ਮਾਰਜਿਨ ਘੱਟ ਹੈ, ਤਾਂ ਕੋਸਟ ਨੂੰ ਘਟਾਉਣ ਦੇ ਲਈ ਪਲੈਨਿੰਗ ਜਿਹੜੀ ਹੈਗੀ ਹੈ ਬਣਾਉਣੀ ਪਏਗੀ ਸਾਨੂੰ। ਉਸ ਦੇ ਲਈ ਕੋਈ ਨਾ ਕੋਈ ਤਰੀਕੇ ਲੱਭਣੇ ਪੈਣਗੇ, ਪਰ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਕੁਆਲਿਟੀ ਘਟਾ ਦਿਓ। ਓਵਰਹੈਡ ਕਾਸਟਸ ਨੂੰ ਘਟਾਉਣਾ, ਸਪਲਾਇਰ ਨਾਲ ਬਿਹਤਰ ਕੀਮਤਾਂ ਬਾਰੇ ਗੱਲਬਾਤ ਕਰਨਾ ਜਾਂ ਤੁਹਾਡੇ ਬਿਜ਼ਨਸ ਦੀਆਂ ਵੱਖ-ਵੱਖ ਪ੍ਰਕਿਰਿਆਵਾਂ ਨੂੰ ਸੁਚਾਰੂ ਬਣਾਉਣਾ। ਸੋ ਇਹ ਤਰੀਕਿਆਂ ਦੇ ਨਾਲ ਆਪਾਂ ਜਿਹੜਾ ਹੈਗਾ ਆਪਣੀ ਓਵਰਹੈਡ ਕਾਸਟ ਨੂੰ ਘਟਾ ਸਕਦੇ ਹਾਂ। ਜਿਨ੍ਹਾਂ ਨਾਲ ਅਸੀਂ ਜਿਨ੍ਹਾਂ ਨੂੰ ਅਸੀਂ ਆਪਣਾ ਸਮਾਨ ਸਪਲਾਈ ਕਰ ਰਹੇ ਹਾਂ, ਉਹਨਾਂ ਨਾਲ ਵੀ ਕੀਮਤ ਦਾ ਲੈਣ ਦੇਣ ਦੀ ਗੱਲਬਾਤ ਕਰਕੇ ਆਪਾਂ ਆਪਣੇ ਓਵਰਹੈਡ ਕਾਸਟ ਨੂੰ ਘਟਾ ਸਕਦੇ ਹਾਂ। ਸੋ ਇਸ ਤਰੀਕੇ ਨਾਲ ਅਸੀਂ ਵੱਖ-ਵੱਖ ਪ੍ਰਕਿਰਿਆਵਾਂ ਅਪਣਾ ਕੇ ਓਵਰਹੈਡ ਕਾਸਟ ਨੂੰ ਘਟਾਉਣ ਦੀ ਕੋਸ਼ਿਸ਼ ਕਰਨੀ ਹੈ।
ਸੇਲ ਅਤੇ ਰੈਵਨਿਊ ਵਧਾਓ। ਨੁਕਸਾਨ ਤੋਂ ਉਭਰਨ ਦਾ ਇੱਕ ਹੋਰ ਤਰੀਕਾ ਹੈ ਸੇਲ ਅਤੇ ਰੈਵਨਿਊ ਵਧਾਉਣ 'ਤੇ ਧਿਆਨ ਦੇਣਾ। ਇਸ ਵਿੱਚ ਨਵੇਂ ਗਾਹਕਾਂ ਨੂੰ ਲੱਭਣਾ, ਨਵੇਂ ਪ੍ਰੋਡਕਟ ਜਾਂ ਸਰਵਿਸਿਜ਼ ਦੀ ਪੇਸ਼ਕਸ਼ ਕਰਨਾ ਅਤੇ ਕੀਮਤਾਂ ਨੂੰ ਵਧਾਉਣਾ ਸ਼ਾਮਿਲ ਹੋ ਸਕਦਾ ਹੈ। ਸੋ ਸਾਨੂੰ ਹਮੇਸ਼ਾ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਕਿ ਸਾਡੇ ਪ੍ਰੋਡਕਟ ਦੇ ਲਈ ਸਾਨੂੰ ਨਵੇਂ ਗਾਹਕ ਮਿਲਣ। ਆਪਣੇ ਦੋਸਤਾਂ ਦੇ ਰਾਹੀਂ, ਆਪਣੇ ਪਰਿਵਾਰ ਦੇ ਮੈਂਬਰਾਂ ਦੇ ਰਾਹੀਂ ਲਗਾਤਾਰ ਇਸ ਦੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਨਵੇਂ ਪ੍ਰੋਡਕਟ ਜਾਂ ਸਰਵਿਸਿਜ਼ ਜਿਹੜੀਆਂ ਨੇ ਤਿਆਰ ਕਰਦੇ ਰਹਿਣਾ ਚਾਹੀਦਾ ਹੈ। ਉਹਨਾਂ ਵਿੱਚ ਲਗਾਤਾਰ ਉਹਨਾਂ ਦੀ ਕੁਆਲਿਟੀ ਵਿੱਚ ਜਾਂ ਉਹਨਾਂ ਦੇ ਗੁਣਾਂ ਵਿੱਚ ਸੁਧਾਰ ਕਰਦੇ ਰਹਿਣਾ ਚਾਹੀਦਾ ਹੈ। ਅਤੇ ਇਸ ਦੇ ਨਾਲ ਹੀ ਸਮੇਂ ਦੇ ਨਾਲ ਤੁਸੀਂ ਵੀ ਦੇਖਿਆ ਹੋਣਾ ਕਿ ਕੀਮਤਾਂ ਜਿਹੜੀਆਂ ਨੇ ਵੱਧਦੀਆਂ ਜਾਂਦੀਆਂ ਨੇ, ਸੋ ਉਹ ਚੀਜ਼ਾਂ ਨੂੰ ਵੀ ਆਪਾਂ ਨੇ ਧਿਆਨ ਵਿੱਚ ਰੱਖਣਾ ਹੁੰਦਾ ਹੈ। ਬਾਹਰੋਂ ਮਦਦ ਮੰਗੋ। ਜੇ ਤੁਸੀਂ ਚੀਜ਼ਾਂ ਨੂੰ ਆਪਣੇ ਆਪ ਬਦਲਣ ਲਈ ਸੰਘਰਸ਼ ਕਰ ਰਹੇ ਹੋ, ਤਾਂ ਬਾਹਰੋਂ ਮਦਦ ਲੈਣ ਬਾਰੇ ਵਿਚਾਰ ਕਰੋ। ਬਿਜ਼ਨਸ ਕੋਚ ਨਾਲ ਕੰਮ ਕਰਨਾ, ਫਾਈਨੈਂਸ਼ੀਅਲ ਪ੍ਰੋਫੈਸ਼ਨਲ ਤੋਂ ਸਲਾਹ ਲੈਣਾ ਜਾਂ ਛੋਟੇ ਬਿਜ਼ਨਸ ਓਨਰ ਦੀ ਸਹਾਇਤਾ ਲਈ ਬਣੇ ਗਰੁੱਪ ਵਿੱਚ ਸ਼ਾਮਲ ਹੋਣਾ, ਇਹ ਸਾਰੇ ਤਰੀਕਿਆਂ ਦੇ ਨਾਲ ਆਪਾਂ ਬਾਹਰੋਂ ਵੀ ਮਦਦ ਲੈ ਸਕਦੇ ਹਾਂ। ਕਿਸੇ ਛੋਟੇ ਗਰੁੱਪ ਦੇ ਵਿੱਚ ਸ਼ਾਮਲ ਹੋ ਜਾਣ ਨਾਲ ਵੀ ਸਾਡੇ ਪ੍ਰੋਡਕਟ ਦੀ ਵਿਕਰੀ ਜਿਹੜੀ ਹੈਗੀ ਹੈ ਵੱਧ ਸਕਦੀ ਹੈ। ਆਪਣੇ ਲਈ ਬਿਜ਼ਨਸ ਕੋਚ ਦਾ ਇੰਤਜ਼ਾਮ ਕਰਨਾ, ਉਹਨੂੰ ਲੱਭਣਾ, ਇਹ ਵੀ ਸਾਡਾ ਇੱਕ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ ਹੈ। ਫਾਈਨੈਂਸ਼ੀਅਲ ਪ੍ਰੋਫੈਸ਼ਨਲ ਤੋਂ ਵੀ ਸਮੇਂ-ਸਮੇਂ 'ਤੇ ਸਾਨੂੰ ਸਲਾਹ ਲੈਣੀ ਚਾਹੀਦੀ ਹੈ। ਨੁਕਸਾਨ ਤੋਂ ਉਭਰਨ ਵਿੱਚ ਸਮਾਂ ਅਤੇ ਮਿਹਨਤ ਲੱਗਦੀ ਹੈ। ਇਸ ਲਈ ਮੁਸ਼ਕਲ ਫੈਸਲੇ ਲੈਣ ਅਤੇ ਤੁਹਾਡੇ ਬਿਜ਼ਨਸ ਮਾਡਲ ਵਿੱਚ ਤਬਦੀਲੀਆਂ ਕਰਨ ਦੀ ਲੋੜ ਹੋ ਸਕਦੀ ਹੈ। ਪਰ ਸਖਤ ਮਿਹਨਤ ਅਤੇ ਲਗਨ ਨਾਲ ਤੁਹਾਡੇ ਬਿਜ਼ਨਸ ਨੂੰ ਮੁੜ ਸਥਾਪਿਤ ਕਰਨਾ ਅਤੇ ਦੁਬਾਰਾ ਪ੍ਰੋਫਿਟ ਕਮਾਉਣਾ ਸੰਭਵ ਹੈ। ਮੁਸ਼ਕਲ ਫੈਸਲੇ ਲੈਣ ਅਤੇ ਤੁਹਾਡੇ ਬਿਜ਼ਨਸ ਮਾਡਲ ਵਿੱਚ ਤਬਦੀਲੀਆਂ ਕਰਨ ਦੀ ਲੋੜ ਹੋ ਸਕਦੀ ਹੈ। ਇਸ ਚੀਜ਼ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖਣਾ ਪੈਂਦਾ ਹੈਗਾ। ਲਗਾਤਾਰ ਉਸ ਦੇ ਵਿੱਚ ਤਬਦੀਲੀ ਲਿਆਉਂਦੇ ਰਹਿਣਾ ਪੈਂਦਾ, ਉਸ ਦੀ ਕੁਆਲਿਟੀ ਨੂੰ ਇੰਪਰੂਵ ਕਰਦੇ ਰਹਿਣਾ ਪੈਂਦਾ ਹੈ ਅਤੇ ਮੁਸ਼ਕਿਲ ਫੈਸਲੇ ਵੀ ਸਾਨੂੰ ਕਿਸੇ ਹੱਦ 'ਤੇ ਲੈਣੇ ਪੈਂਦੇ ਨੇ, ਕਿਉਂਕਿ ਬਿਜ਼ਨਸ ਹੈ ਤਾਂ ਰਿਸਕ ਵੀ ਉਹਦੇ ਵਿੱਚ ਸ਼ਾਮਲ ਹੁੰਦਾ ਹੈ। ਸਖਤ ਮਿਹਨਤ ਅਤੇ ਲਗਨ ਨਾਲ ਆਪਾਂ ਆਪਣੇ ਬਿਜ਼ਨਸ ਨੂੰ ਨੁਕਸਾਨ ਵਿੱਚੋਂ ਬਾਹਰ ਕੱਢ ਸਕਦੇ ਹਾਂ ਅਤੇ ਮੁੜ ਉਹਨੂੰ ਸਥਾਪਿਤ ਕਰ ਸਕਦੇ ਹਾਂ ਅਤੇ ਪ੍ਰੋਫਿਟ ਕਮਾਉਣਾ ਜਿਹੜਾ ਹੈਗਾ ਉਹ ਸੰਭਵ ਹੋ ਸਕਦਾ ਹੈ। ਧੰਨਵਾਦ।